ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਪਖੰਡੀਆਂ ਨੂੰ ਲੈ ਕੇ, ਜਿਨ੍ਹਾਂ ਦੇ ਖਿਲਾਫ ਲਗਾਤਾਰ bhai manpreet singh khalsa ਦੇ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਤੇ ਪਖੰਡੀ ਬਾਬਿਆਂ ਨੂੰ ਲੈ ਕੇ ਕਈ ਖੁਲਾਸੇ ਕੀਤੇ। ਸਭ ਤੋਂ ਵੱਧ ਮੁੱਦਾ ਗਰਮਾਇਆ ਮੋਗੇ ਵਾਲਾ ਸ਼ਿਵਨਾਥ ਬਾਬਾ, ਜਿਸ ਨੂੰ ਲੈ ਕੇ ਕਈ ਇਲਜ਼ਾਮ ਵੀ ਲੱਗੇ। ਅ, ਲੋਕਾਂ ਦੇ ਕੋਲੋਂ ਜਿਹੜਾ ਕਿ ਇਸ ਬਾਬੇ ਨੇ ਪੈਸੇ ਲਏ ਨੇ ਪੁੱਛਾ ਦੇਣ ਦੇ ਨਾਮ ਦੇ ਉੱਤੇ, ਚੌਂਕੀ ਦੇ ਨਾਮ ਦੇ ਉੱਤੇ। ਹਾਲਾਂਕਿ ਇਸ ਨੂੰ ਲੈ ਕੇ ਸ਼ਿਵਨਾਥ ਨੇ video ਪਾ ਕੇ ਕਿਹਾ ਸੀ ਕਿ ਉਸਨੇ ਕਿਸੇ ਤੋਂ ਵੀ ਪੈਸੇ ਨਹੀਂ ਲਏ, ਜਿਸ ਤੋਂ ਬਾਅਦ ਹੁਣ bhai manpreet singh khalsa ਦੇ ਵੱਲੋਂ ਛੇ ਤਰੀਕ ਦਾ ਸਮਾਂ ਬੰਨ੍ਹ ਲਿਆ ਤੇ ਉਹ ਸ਼ਿਵਨਾਥ ਅ, ਕੋਲ ਜਾਣਗੇ ਅਤੇ ਇਸ ਮਾਮਲੇ ਨੂੰ ਲੈ ਕੇ ਪੂਰੀ ਗੱਲਬਾਤ ਕੀਤੀ ਜਾਵੇਗੀ, ਜਿਸ ਦਾ ਕਿ video ਪਾ ਕੇ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਜਿਹੜੇ ਲੋਕਾਂ ਦਾ ਅ, ਪੈਸਿਆਂ ਦਾ ਨੁਕਸਾਨ ਹੋਇਆ, ਕਿਉਂਕਿ ਬਹੁਤ ਅਜਿਹੇ ਲੋਕ ਨੇ ਜਿਹੜੇ ਕਿ ਹੁਣ bhai manpreet singh khalsa ਜੀ ਦੇ ਨਾਲ ਗੱਲ ਕਰ ਰਹੇ ਨੇ, ਦੱਸ ਰਹੇ ਨੇ ਕਿ ਸਾਡੇ ਤੋਂ ਪੈਸੇ ਲਏ ਗਏ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸ਼ਿਵਨਾਥ ਦਾ ਕਹਿਣਾ ਕਿ ਉਹ ਫਕੀਰ ਹੈ, ਕਿਸੇ ਤੋਂ ਉਸਨੇ ਪੈਸੇ ਨਹੀਂ ਲਏ, ਨਾ ਹੀ ਪੈਸੇ ਲੈ ਕੇ ਕਿਸੇ ਨੂੰ ਪੁੱਛਾ ਦਿੱਤੀ ਹੈ, ਪਰ ਲਗਾਤਾਰ ਉਸਦੇ ਇਲਜ਼ਾਮ ਲੱਗ ਰਹੇ ਨੇ, ਜਿਸ ਤੋਂ ਬਾਅਦ ਹੁਣ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ। ਸ਼ਿਵਨਾਥ ਦੇ ਨਾਲ ਮੂੰਹੋਂ ਤੋਂ ਹੀ ਗੱਲਬਾਤ ਜਿਹੜੀ ਕਿ ਕੀਤੀ ਜਾਵੇਗੀ। ਆਓ ਇਸ video ਦੇ ਜ਼ਰੀਏ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੂੰ, ਆਪਦੇ ਭਰਾਵਾਂ ਨੂੰ ਤੇ ਆਪਦੀਆਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਛੇ ਤਰੀਕ ਨੂੰ bhai manpreet singh khalsa ਜੀ ਨੇ ਸ਼ਿਵਨਾਥ ਮੋਗੇ ਵਾਲੇ ਪਖੰਡੀ ਨੂੰ ਸਵਾਲ ਪੁੱਛਣ ਜਾਣੇ ਆ। ਸਵਾਲ ਕੀ ਹੈ ਤੁਹਾਨੂੰ ਸਭ ਨੂੰ ਹੀ ਪਤਾ, ਇਹ ਦੱਸਣ ਦੀ ਲੋੜ ਨਹੀਂ, ਸਾਰੇ ਜਾਣ ਚੁੱਕੇ ਆ, ਬੱਚਾ ਬੱਚਾ। ਤੇ ਸੰਗਤ ਨੂੰ ਅਸੀਂ ਬੇਨਤੀ ਇਹ ਕਰਦੇ ਹਾਂ ਵੀ ਸਾਨੂੰ ਬਹੁਤ ਫੋਨ ਆ ਚੁੱਕੇ ਆ, ਘੱਟੋ ਘੱਟ ਪੰਦਰਾਂ ਦਿਨ ਹੋ ਗਏ। ਕੋਈ ਕਹਿੰਦਾ ਵੀ ਸ਼ਿਵਨਾਥ ਨੇ ਸਾਡੇ ਤੋਂ ਡੇਢ ਲੱਖ ਦੀ ਠੱਗੀ ਮਾਰ ਲਈ, ਕੋਈ ਕਹਿੰਦਾ ਸ਼ਿਵਨਾਥ ਨੇ ਸਾਡੇ ਤੋਂ ਪੰਜਾਹ ਹਜ਼ਾਰ ਦੀ ਠੱਗੀ ਮਾਰ ਲਈ। ਅਸੀਂ ਇਹ ਬੇਨਤੀ ਤੁਹਾਨੂੰ ਸਭ ਨੂੰ ਇਹ ਕਰਦੇ ਹਾਂ ਵੀ ਜੇ ਤੁਸੀਂ ਇਨਸਾਫ ਲੈਣਾ, ਜੇ ਤੁਸੀਂ ਆਪਦੇ ਡੁੱਬੇ ਹੋਏ ਪੈਸੇ, ਆਪਦੀ ਮਿਹਨਤ ਦੇ ਪੈਸੇ ਵਾਪਸ ਕਰਾਉਣੇ ਆ, ਤਾਂ ਛੇ ਤਰੀਕ ਨੂੰ ਆਪਾਂ ਇੱਥੋਂ ਦਸ ਵਜੇ ਸੁਬਾਹ ਤੁਰਨਾ। ਤੇ ਮੇਰੀ ਸਾਰੇ ਵੀਰਾਂ ਨੂੰ, ਯੂਥ ਨੂੰ, ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਇਸ ਪਖੰਡੀ ਬਾਬੇ ਦਾ ਬਾਈਕਾਟ ਕਰੀਏ, ਇਹਨੂੰ ਸਵਾਲ ਪੁੱਛੀਏ ਤੇ ਲੋਕਾਂ ਦੇ ਅੱਗੇ ਲੈ ਕੇ ਆਈਏ ਵੀ ਇਹਦੇ ਵਿੱਚ ਕਿੰਨੇ ਕੁ ਤੰਤ ਸੀ। ਮੈਂ ਬੇਨਤੀ ਕਰਨੀ ਚਾਹੁੰਦਾ, ਮੇਰੇ ਵੀਰ ਨਾਲ ਬੈਠੇ ਆ, ਇਹਨਾਂ ਵੱਲੋਂ, ਭਾਈ ਸਾਹਿਬ ਵੱਲੋਂ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਛੇ ਤਰੀਕ ਨੂੰ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਪਖੰਡੀਆਂ ਨੂੰ ਲੈ ਕੇ, ਜਿਨ੍ਹਾਂ ਦੇ ਖਿਲਾਫ ਲਗਾਤਾਰ bhai manpreet singh khalsa ਦੇ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਤੇ ਪਖੰਡੀ ਬਾਬਿਆਂ ਨੂੰ ਲੈ ਕੇ ਕਈ ਖੁਲਾਸੇ ਕੀਤੇ। ਸਭ ਤੋਂ ਵੱਧ ਮੁੱਦਾ ਗਰਮਾਇਆ ਮੋਗੇ ਵਾਲਾ ਸ਼ਿਵਨਾਥ ਬਾਬਾ, ਜਿਸ ਨੂੰ ਲੈ ਕੇ ਕਈ ਇਲਜ਼ਾਮ ਵੀ ਲੱਗੇ। ਅ, ਲੋਕਾਂ ਦੇ ਕੋਲੋਂ ਜਿਹੜਾ ਕਿ ਇਸ ਬਾਬੇ ਨੇ ਪੈਸੇ ਲਏ ਨੇ ਪੁੱਛਾ ਦੇਣ ਦੇ ਨਾਮ ਦੇ ਉੱਤੇ, ਚੌਂਕੀ ਦੇ ਨਾਮ ਦੇ ਉੱਤੇ। ਹਾਲਾਂਕਿ ਇਸ ਨੂੰ ਲੈ ਕੇ ਸ਼ਿਵਨਾਥ ਨੇ video ਪਾ ਕੇ ਕਿਹਾ ਸੀ ਕਿ ਉਸਨੇ ਕਿਸੇ ਤੋਂ ਵੀ ਪੈਸੇ ਨਹੀਂ ਲਏ, ਜਿਸ ਤੋਂ ਬਾਅਦ ਹੁਣ bhai manpreet singh khalsa ਦੇ ਵੱਲੋਂ ਛੇ ਤਰੀਕ ਦਾ ਸਮਾਂ ਬੰਨ੍ਹ ਲਿਆ ਤੇ ਉਹ ਸ਼ਿਵਨਾਥ ਅ, ਕੋਲ ਜਾਣਗੇ ਅਤੇ ਇਸ ਮਾਮਲੇ ਨੂੰ ਲੈ ਕੇ ਪੂਰੀ ਗੱਲਬਾਤ ਕੀਤੀ ਜਾਵੇਗੀ, ਜਿਸ ਦਾ ਕਿ video ਪਾ ਕੇ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਜਿਹੜੇ ਲੋਕਾਂ ਦਾ ਅ, ਪੈਸਿਆਂ ਦਾ ਨੁਕਸਾਨ ਹੋਇਆ, ਕਿਉਂਕਿ ਬਹੁਤ ਅਜਿਹੇ ਲੋਕ ਨੇ ਜਿਹੜੇ ਕਿ ਹੁਣ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦੇ ਨਾਲ ਗੱਲ ਕਰ ਰਹੇ ਨੇ, ਦੱਸ ਰਹੇ ਨੇ ਕਿ ਸਾਡੇ ਤੋਂ ਪੈਸੇ ਲਏ ਗਏ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸ਼ਿਵਨਾਥ ਦਾ ਕਹਿਣਾ ਕਿ ਉਹ ਫਕੀਰ ਹੈ, ਕਿਸੇ ਤੋਂ ਉਸਨੇ ਪੈਸੇ ਨਹੀਂ ਲਏ, ਨਾ ਹੀ ਪੈਸੇ ਲੈ ਕੇ ਕਿਸੇ ਨੂੰ ਪੁੱਛਾ ਦਿੱਤੀ ਹੈ, ਪਰ ਲਗਾਤਾਰ ਉਸਦੇ ਇਲਜ਼ਾਮ ਲੱਗ ਰਹੇ ਨੇ, ਜਿਸ ਤੋਂ ਬਾਅਦ ਹੁਣ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ। ਸ਼ਿਵਨਾਥ ਦੇ ਨਾਲ ਮੂੰਹੋਂ ਤੋਂ ਹੀ ਗੱਲਬਾਤ ਜਿਹੜੀ ਕਿ ਕੀਤੀ ਜਾਵੇਗੀ। ਆਓ ਇਸ video ਦੇ ਜ਼ਰੀਏ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੂੰ, ਆਪਦੇ ਭਰਾਵਾਂ ਨੂੰ ਤੇ ਆਪਦੀਆਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਛੇ ਤਰੀਕ ਨੂੰ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਨੇ ਸ਼ਿਵਨਾਥ ਮੋਗੇ ਵਾਲੇ ਪਖੰਡੀ ਨੂੰ ਸਵਾਲ ਪੁੱਛਣ ਜਾਣੇ ਆ। ਸਵਾਲ ਕੀ ਹੈ, ਤੁਹਾਨੂੰ ਸਭ ਨੂੰ ਹੀ ਪਤਾ, ਇਹ ਦੱਸਣ ਦੀ ਲੋੜ ਨਹੀਂ, ਸਾਰੇ ਜਾਣ ਚੁੱਕੇ ਆ, ਬੱਚਾ ਬੱਚਾ। ਤੇ ਸੰਗਤ ਨੂੰ ਅਸੀਂ ਬੇਨਤੀ ਇਹ ਕਰਦੇ ਹਾਂ ਵੀ ਸਾਨੂੰ ਬਹੁਤ ਫੋਨ ਆ ਚੁੱਕੇ ਆ, ਘੱਟੋ ਘੱਟ ਪੰਦਰਾਂ ਦਿਨ ਹੋ ਗਏ। ਕੋਈ ਕਹਿੰਦਾ ਵੀ ਸ਼ਿਵਨਾਥ ਨੇ ਸਾਡੇ ਤੋਂ ਡੇਢ ਲੱਖ ਦੀ ਠੱਗੀ ਮਾਰ ਲਈ, ਕੋਈ ਕਹਿੰਦਾ ਸ਼ਿਵਨਾਥ ਨੇ ਸਾਡੇ ਤੋਂ ਪੰਜਾਹ ਹਜ਼ਾਰ ਦੀ ਠੱਗੀ ਮਾਰ ਲਈ। ਅਸੀਂ ਇਹ ਬੇਨਤੀ ਤੁਹਾਨੂੰ ਸਭ ਨੂੰ ਇਹ ਕਰਦੇ ਹਾਂ ਵੀ ਜੇ ਤੁਸੀਂ ਇਨਸਾਫ ਲੈਣਾ, ਜੇ ਤੁਸੀਂ ਆਪਦੇ ਡੁੱਬੇ ਹੋਏ ਪੈਸੇ, ਆਪਦੀ ਮਿਹਨਤ ਦੇ ਪੈਸੇ ਵਾਪਸ ਕਰਾਉਣੇ ਆ, ਤਾਂ ਛੇ ਤਰੀਕ ਨੂੰ ਆਪਾਂ ਇੱਥੋਂ ਦਸ ਵਜੇ ਸਵੇਰ ਤੁਰਨਾ। ਤੇ ਮੇਰੀ ਸਾਰੇ ਵੀਰਾਂ ਨੂੰ, ਯੂਥ ਨੂੰ, ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਇਸ ਪਖੰਡੀ ਬਾਬੇ ਦਾ ਬਾਈਕਾਟ ਕਰੀਏ, ਇਹਨੂੰ ਸਵਾਲ ਪੁੱਛੀਏ ਤੇ ਲੋਕਾਂ ਦੇ ਅੱਗੇ ਲੈ ਕੇ ਆਈਏ ਵੀ ਇਹਦੇ ਵਿੱਚ ਕਿੰਨੇ ਕੁ ਤੰਤ ਸੀ। ਮੈਂ ਬੇਨਤੀ ਕਰਨੀ ਚਾਹੁੰਦਾ, ਮੇਰੇ ਵੀਰ ਨਾਲ ਬੈਠੇ ਆ, ਇਹਨਾਂ ਵੱਲੋਂ, ਭਾਈ ਸਾਹਿਬ ਵੱਲੋਂ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਛੇ ਤਰੀਕ ਨੂੰ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।